ਕੋਈ ਲੈ ਕੇ ਟਰਾਲੀ ਦੇ ਉੱਤੇ ਸਿੱਟੀ ਆ ਕਣਕ, ਕਹੀ ਜਾਂਦਾ ਮੇਰੀ ਅੱਸੀ ਮਣ ਝੜਦੀ ਆ, ਮੇਰੀ ਝੜਦੀ ਬਿਆਸੀ ਮਣ।
ਹੂੰ ਹੂੰ
ਮੈਂ ਕਹਿੰਦਾ ਫੁਕਰੀਆਂ ਨਾ ਮਾਰੋ ਯਾਰ, ਤੈਨੂੰ ਵੀ ਲੱਗਦੀ ਆ ਨਾ।
ਨਾ ਮਾਰੋ, ਖਤਮ ਹੋ ਜਾਣਾ, ਖਤਮ ਲੱਗ ਹੋ ਜਾਣਾ।
ਖਤਮ ਨਹੀਂ, ਉਹ ਜਦੋਂ ਠੇਕੇ ਵਾਲਾ ਬਣੇਗਾ ਵਧਾਨ ਦਾ ਮੁੜ ਕੇ ਪਿੰਡ 'ਚ ਖੜ ਕੇ ਕਹਿੰਦੇ ਨਹੀਂ ਤਾਂ ਮਤਾ ਪਾਸ ਕੀਤਾ,
ਹਾਂ ਨਹੀਂ ਸਹੀ ਹੈ ਬਈ। ਹਾਂ ਉਧਰੋਂ ਬਈ
ਠੇਕੇ ਵਾਲਾ ਉਧਰੋਂ ਚੂੜੀ ਕੱਸ ਦਿੰਦਾ ਫਿਰ।
ਮੁੜ ਕੇ ਤੁਸੀਂ ਕਹਿ ਦਿੰਦੇ
ਜਦੋਂ ਆਪਾਂ ਟਰਾਲੀ ਤੇ ਖੜ ਕੇ ਐਂ ਕਹਿ ਦਿੰਦੇ ਨਾ, ਆਹ ਵੇ ਜੱਟ ਦੀ ਫਸਲ ਮਾਰੇ ਥਾਪੀਆਂ, ਸ਼ਰੀਕਾਂ ਤੇ ਨਾ ਲਾਉਣੀ ਪੈ ਜਾਵੇ, ਉਦੋਂ ਬਾਈ ਸ਼ਰੀਕਾਂ।
ਨਹੀਂ ਨਹੀਂ ਨਾ ਨਾ ਕਿੱਲੇ 'ਚ ਕਹਿੰਦੇ ਸਾਡੀ ਬਿਆਸੀ ਮਣ ਅੱਸੀ ਮਣ ਨਿਕਲੀ ਜਾਂਦੀ ਕਣਕ।
ਹੂੰ
ਅਗਲਾ ਕਹਿੰਦਾ ਸੌ ਝੋਨਾ ਨਿਕਲੀ ਜਾਂਦਾ।
ਨਾ ਅਗਲਾ ਰੈਡੀ ਆ, ਇੱਕ ਫਸਲ ਦੇ ਉਹ ਠੇਕਾ ਫਰੀ ਕਰਦਾ ਅਗਲਾ ਉਹਦਾ
ਅਗਲਾ ਕਹਿੰਦਾ ਤੇਰੀ ਜੇ ਲੱਖ ਦੀ ਕਣਕ ਲੱਖ ਦਾ ਝੋਨਾ। ਅਗਲਾ ਕਹਿੰਦਾ ਮੇਰਾ ਵੀ ਮੈਨੂੰ ਵੀ ਨਾ ਲੱਖ ਦਾ ਨੱਬੇ ਹਜ਼ਾਰ ਹੱਕ ਬਣਦਾ, ਉਹ ਧੂੰਆਂ ਜਿਹਾ ਮਾਰਦੇ।
ਬਣਦਾ, ਬਾਅਦ ਚ ਖਤਮ ਹੁੰਦੇ ਆ ਨਾ ਇਹ ਇਹ ਚੀਜ਼ਾਂ।
ਇਹ ਗੱਲ ਸਹੀ ਹੈ ਨਾ?
ਮੈਂ ਨਾ ਲੱਖ ਰੁਪਏ ਦੀ ਗੱਲ ਆ ਅਮਨਦੀਪ ਬਾਈ, ਹੋਰ ਨੋਟ ਕਰਿਓ, ਕਦੇ ਵੀ ਪਸ਼ੂ ਦਸ ਤੋਂ ਪੰਦਰਾਂ ਹਜ਼ਾਰ ਠੱਗੀ ਦੇ ਨਾਲ, ਧੋਖੇ ਦੇ ਨਾਲ ਆਪਾਂ ਵੱਧ ਵੇਚ ਸਕਦੇ ਹਾਂ, ਇਹ ਤੋਂ ਵੱਧ ਨਹੀਂ ਵਿਕਦਾ, ਸ਼ਰਤ ਲਾ ਲਾ ਮੈਂ।
ਠੀਕ ਆ, ਤੁਹਾਨੂੰ ਮਹਾਰਾਜ ਦੇਵੇ। ਨਹੀਂ ਵੇਖਦਾ
ਤੇ ਦਸ ਪੰਦਰਾਂ ਹਜ਼ਾਰ ਰੁਪਈਆ ਕੁਛ ਨਹੀਂ, ਅੱਖ ਪੀੜ ਹੋਣ ਲੱਗ ਜੇ ਨਾ ਟਿਕਾ ਕੇ ਤੇ ਮਿੰਟਾਂ ਤੇ ਪੰਜਾਂ ਦੇ ਡਾਕਟਰ ਲੈ ਜਾਂਦੇ ਆ ਲੱਖ ਬਾਈ ਜੀ।
ਵਪਾਰੀ ਨਾਲ ਤਾਂ ਚਾਰ ਸੌ ਵੀ ਕਰਨ ਲੱਗੇ ਹਰ ਕੀ ਮਿੰਟ ਮਾਰਦਾ।
ਮਮ ਕਰਦਾ ਬਾਈ।
ਅੱਗੇ ਆਪਾਂ ਤਾਂ ਇਹ ਦਿੰਦੇ ਨੇ, ਕਹਿੰਦੇ ਇਹ ਘਰੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾਲੀ ਸ਼ਹਿਰ ਕੋਟਕਪੂਰਾ, ਚੋਪੜਾ ਮੁਹੱਲਾ, ਮਿੱਤਰੋ ਬੱਸ ਅੱਡੇ ਦੇ ਨਜ਼ਦੀਕ ਬਾਈ ਅਮਨਦੀਪ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ। ਆਜੋ ਫੇਰ ਲਾਇਓ ਨਾ ਬਹੁਤੀ ਦੇਰ, ਟੌਪ ਦੇ ਨਗੀਨੇ ਤੁਹਾਨੂੰ ਤੋਕੜ ਗੱਪਣ ਚੈੱਕ ਪਾਸ ਦਵਾਉਂਗਾ। ਬਾਕਮਾਲ ਝੋਟੀ ਖੜੀ ਇੱਕ ਬਾਈ ਦੇ ਕੋਲੇ, ਉੱਚੇ ਲੰਮੇ ਕੱਦ ਕਾਠ ਵਾਲੀ ਗ੍ਰੈਡਡ ਮੱਝਾਂ ਦੇ ਵਿੱਚ ਪੈਂਦੀ ਆ। ਇੱਕ ਹੋਰ ਮੈਂ ਬੱਚਿਆਂ ਵਾਲੀਆਂ ਦੋਵੇਂ ਮਈਆਂ ਹੋਣਗੀਆਂ। ਉਸ ਤੋਂ ਪਹਿਲਾਂ ਰਿਕਵੈਸਟ ਬੇਨਤੀ ਹੈ, ਜੇਕਰ ਤੁਸੀਂ ਵੀ ਕੋਈ ਵੀਡੀਓ ਬਣਵਾਉਣੀ ਚਾਹੁੰਦੇ ਆ ਤਾਂ ਸਾਡਾ ਦਿੱਤਾ ਹੋਇਆ ਨੰਬਰ ਬਾਹਠ ਅੱਠ ਸੈਂਤੀ ਸਤਾਈ ਨੌ ਇਕਵੰਜਾ ਚੁਰਾਸੀ ਦੋ ਸਤੱਤਰ ਤੇ ਪੰਜਾਹ ਸੱਤ ਸੌ ਚੌਵੀ ਤੇ ਤੁਸੀਂ ਗੱਲਬਾਤ ਕਰਕੇ ਸਾਡੇ ਨਾਲ ਕਰ ਸਕਦੇ ਹੋ ਗੱਲ ਤੇ ਬਾਤ। ਇੱਕ ਗੱਲ ਹੋਰ ਦੱਸਾਂ, ਕਈ ਕਹਿੰਦੇ ਆ ਮਾੜਾ ਚੰਗਾ ਮੈਨੂੰ ਹੈ ਵੀ ਸਾਡਾ ਭਾਈਚਾਰਾ ਹੀ ਆ ਬਾਈ, ਪਰ ਮੈਂ ਉਹਨਾਂ ਨੂੰ ਇੱਕੋ ਗੱਲ ਕਹਿ ਦਿੰਦਾ, ਸਾਬੇ ਨੇ ਜੋ ਮੁਹੱਬਤ ਖੱਟੀ ਆ, ਪੈਸਾ ਬਹੁਤ ਦੂਰ ਰੱਖਿਆ ਉਹਦੀ ਜ਼ਿੰਦਗੀ ਤੋਂ। ਤੁਹਾਨੂੰ ਅੱਜ ਤੱਕ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ, ਨਾ ਜ਼ਿੰਦਗੀ ਦੇ ਵਿੱਚ ਬੋਲੂੰਗਾ। ਤੁਹਾਡੀਆਂ ਗੱਲਾਂ ਸੁਣ ਕੇ ਕਈ ਵਾਰੀ ਹੱਸਦਾ ਹੁੰਦਾ, ਨਾਲੇ ਲੋਕਾਂ ਨੂੰ ਦੱਸਦਾ ਹੁੰਦਾ ਕਿ ਬੋਲਣ ਤੋਂ ਬਾਅਦ ਇਹਨਾਂ ਦੀ ਔਕਾਤ ਨਹੀਂ। ਕਿਤੇ ਮੇਰੇ ਨਾਲ ਖੜ੍ਹ ਕੇ ਜਾਂ ਮੂੰਹ ਤੇ ਗੱਲ ਕਰਕੇ ਵੇਖਿਓ ਵੀ ਤੁਹਾਡੇ ਲੈਵਲ ਤੇ ਮੇਰੇ ਲੈਵਲ ਦੇ ਵਿੱਚ ਕੀ ਫਰਕ ਆ। ਮੈਂ ਬਹੁਤਾ ਤੁਹਾਡੇ ਨਾਲ ਰੱਖਿਆ ਨਹੀਂ ਕਿਤੇ ਹਰਖਾ। ਆਓ ਕਰਦੇ ਆ ਬਾਕੀ ਦੀ ਬਾਈ ਦੇ ਨਾਲ ਗੱਲ ਤੇ ਬਾਤ। ਅਮਨਦੀਪ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਵੀਰੇ, ਪਰਿਵਾਰ ਠੀਕ ਠਾਕ?
ਵਧੀਆ, ਚੜ੍ਹਦੀ ਕਲਾ ਆ। ਆਇਆ ਵਧੀਆ ਬਾਈ, ਵਧੀਆ।
ਠੀਕ ਆ ਬਾਈ। ਅੱਛਾ ਗੱਲ ਇਹ ਆ ਅਮਨਦੀਪ ਬਾਈ, ਗਰਮੀ ਜ਼ਿਆਦਾ, ਟੈਂਪਰੇਚਰ ਚੁਤਾਲੀ ਪੰਤਾਲੀ ਆ ਹਨਾ, ਮੁੜਕਾ ਤੈਨੂੰ ਆਈ ਜਾਂਦਾ ਹਨਾ।
ਹੂੰ ਹਾਂ, ਨਹੀਂ ਗੱਲ ਬਸ ਪਹੁੰਚ ਗਿਆ।
ਹਾਂ ਇੱਕ ਵਾਰੀ ਪੂੰਝ ਲਾ ਹੋਰ, ਹਾਂ ਬਸ ਠੀਕ ਆ, ਓਕੇ ਹਨਾ, ਠੀਕ ਆ। ਅੱਛਾ ਗੱਲ ਇਹ ਹੋਆ ਵੀ ਅੱਜ ਦੋ ਨਗੀਨੇ ਵਿਖਾ ਦੇਣੇ।
ਹੂੰ ਹਾਂ, ਇੱਕ ਚੋਂ ਤੀਜੇ ਸੂਏ ਹੋਊਗੀ, ਇੱਕ ਦੂਜੇ ਸੂਗੀ ਝੋਟੀ ਇਹ।
ਚਲ ਇੱਕ ਤਾਂ ਮੱਝ ਕਹਿ ਸਕਦੇ, ਇੱਕ ਨਗੀਨਾ ਕਹਿ ਸਕਦੇ। ਹਾਂ ਯਾਰ, ਆਹ ਝੋਟੀ ਕਿਹੜੇ ਏਰੀਏ ਊਰੀਏ ਚ ਲੱਭ ਕੇ ਲਿਆ? ਗੱਲ ਉਹ
ਇਹ ਬਾਈ ਉਧਰ ਦੀ ਸਰਸੇ ਦੀ ਝੋਟੀ, ਆਪਣੀ ਨਹੀਂ।
ਇਹ ਇੱਧਰ ਦੀ ਨਹੀਂ ਹੈ।
ਹਾਂ, ਦੋਨੇ ਸਰਸੇ ਦੇ ਹੋਈਆਂ ਇਹ।
ਠੀਕ ਹੈ ਬਾਈ, ਦੱਸਦੀ ਹੈ। ਠੀਕ ਹੈ ਬਾਈ, ਦੱਸਦੀ ਹੈ ਝੋਟੀ। ਤੋਰੀ ਪਾਈ ਹੈ ਬਾਈ, ਗੋਰੀ ਗੋਰੀ ਆਂਡਾ ਚੋਰੀ, ਤੋਰੀ ਛੇਤੀ ਮੇਰਾ ਬਾਈ ਗੋਰੀ।
ਹੂੰ ਦੁੱਧ ਹੈਗਾ ਬਾਈ ਇਸ ਥੱਲੇ ਸੱਤ ਕਿਲੋ, ਅੱਠ ਕਹਿਣ ਨੂੰ ਕਹਿ ਦਈਏ, ਨਾਪ ਦੂ ਵੀ ਅੱਠ ਵੀ ਦੇਊਗੀ।
ਹੂੰ, ਠੀਕ ਆ। ਹੂੰ, ਗੱਬਣ ਕਿੰਨੇ ਚਿਰ ਦੀ ਹੈ ਬਾਈ?
ਸੱਤ ਕਿਲੋ ਦੁੱਧ ਹੋਊਗਾ ਤੇ ਸਾਢੇ ਚਾਰਾਂ ਮਹੀਨੇ ਦੀ ਗੱਭਣ ਹੈ
ਸਾਢੇ ਚਾਰਾਂ ਦੀ ਗੱਬਣ ਆ। ਕਿਆ ਬਾਤ ਆ, ਬੜਾ ਡਿਜ਼ਾਈਨ ਚੰਗਾ ਝੋਟੀ ਨੂੰ ਹਨਾ ਬੜੇ।
ਝੋਟੀ ਬਾਈ। ਕੱਟਾ ਉਹ ਆ
ਹੂੰ, ਨਹੀਂ ਠੀਕ ਆ ਬਾਈ, ਲੇਵਾ ਲੂਵਾ ਤਾਂ ਐਂ ਲੱਗਦਾ ਜਿਵੇਂ ਬਾਰਾਂ ਤੇਰਾਂ ਕਿਲੋ ਵਾਲੀ ਹੁੰਦੀ ਹੈ ਹਨਾ ਬਾਈ।
ਬਾਈ, ਦੁੱਧ ਸੋਲਾਂ ਸਤਾਰਾਂ ਕਿਲੋ ਹੁੰਦੀ ਸੱਜਰ ਝੋਟੀ।
ਹੂੰ, ਦੁੱਧ ਝੋਟੀ ਬਾਈ ਟਿਕ ਕੇ ਤੇਰੇ ਕੋਲੇ ਤਾਂ ਚਲ ਹੁਣ ਆਈ ਆਈ ਆ ਵੀ ਓਪਰਾ ਓਪਰਾ ਕਰੀ ਫਿਰਦੀਆਂ ਮਈਆਂ ਹਨਾ।
ਹਾਂ, ਨਹੀਂ ਨਹੀਂ, ਹੁਣ ਮਿਲਦੀ ਕੱਟੇ ਤੇ ਵਧੀਆ ਰੈਂਕ ਕੇ ਦੋਨੇ ਟਾਈਮ।
ਦਸੇ ਕਿਲੋ ਦੁੱਧ ਤੇ ਚੱਲ, ਦਸ ਦੀ ਦਸੇ ਕਿੱਲੇ ਤੇ ਦੁੱਧ ਤੇ ਚੱਲੀ ਜਾਊਗੀ ਝੋਟੀ ਕਿ ਨਹੀਂ ਚੱਲਦੀ?
ਯਾਰ ਇਹ ਤਾਂ ਹੁਣ ਅਗਲੇ ਹੀ ਸੇਵਾ, ਆਪਾਂ ਨੂੰ ਨਹੀਂ ਪਤਾ ਯਾਰ।
ਹੂੰ,
ਸਭ ਵੀ ਨਾ ਅੱਧ ਪੰਜ
ਬਾਕੀ ਆ ਕੇ ਇੱਥੇ ਚੋਕੇਲ ਜਾਣ ਹਨਾ।
ਸਾਢੇ ਚਾਰ ਤਾਂ ਹੋ ਗਏ, ਪੰਜਾਂ 'ਚ ਵੜ ਚੱਲੀ ਪੂਰਿਆਂ 'ਚ।
ਹੂੰ, ਚੋਕੇਲ ਜਾਣ ਅਮਨਦੀਪ ਬਾਈ, ਬਾਅਦ 'ਚ ਚੱਕਰਾਂ 'ਚ ਪੈਂਦੇ ਆ ਹਨਾ, ਇਹ ਵੀ ਗੱਲ ਹੈਗੀ ਨਾਲ ਹਨਾ।
ਹਾਂ, ਨਹੀਂ ਬਾਈ, ਇਹ ਚੋ ਕੇ ਲਿਜਾਵੇ ਬੰਦਾ, ਆਵੇ ਆਪਦਾ ਚੋ ਕੇ ਲਿਜਾਵੇ, ਪਾਸ ਕਰਕੇ ਲਿਜਾਵੇ।
ਹਾਂ, ਜੇ ਲੈ ਕੇ ਜਾਣੀ ਹੈ ਤੇ ਆਪਦੀ ਗੱਡੀ ਲੈ ਕੇ ਜਾਵੇ, ਛੱਡਣ ਵਾਲਾ ਕੰਮ ਬਿਲਕੁਲ ਜੀ।
ਨਹੀਂ ਛੱਡ ਵੀ ਆਵਾਂਗੇ, ਕੋਈ ਚੱਕਰ ਨਹੀਂ। ਬੰਦਾ ਆਵੇ ਜੀ ਸਕਦੇ ਵਿੱਚ ਬਹਿ ਕੇ ਜਾਵੇ, ਗੱਡੀ ਆਪਣਾ ਸਾਧਨ ਪੂਰਾ ਹੈਗਾ, ਕੋਈ ਚੱਕਰ ਨਹੀਂ।
ਹੂੰ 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 ਜੀ।
ਹਾਂ, ਕੋਈ ਚੱਕਰ ਨਹੀਂ, ਪਰ ਘਰੇ ਜਾ ਕੇ ਨਖਰੇ ਕੈਸ਼ ਵੀ ਯਾਰ ਕੋਈ ਚੱਕਰ ਨਹੀਂ, ਹਰ ਇੱਕ ਬੰਦਾ ਇੱਕੋ ਜਿਹਾ ਨਹੀਂ ਹੁੰਦਾ, ਕੋਈ ਚੱਕਰ ਨਹੀਂ ਯਾਰ, ਕੋਈ ਵੀ ਪਰਵਾਹ ਨਹੀਂ ਯਾਰ।
ਤੇ ਪਰ ਕੈਸ਼ ਇੱਥੇ ਗਿਣਿਆ ਜਾਊ।
ਕੋਈ ਸਰਵਾ ਕੋਈ ਗੰਦ ਆਪਾਂ ਨੂੰ ਮਿਲ ਵੀ ਜਾਂਦਾ ਨਾ, ਉਹ ਆਪਾਂ ਗੰਦ ਦੇ ਮੂੰਹ ਨਹੀਂ ਲੱਗਣਾ, ਆਪਾਂ ਕਿਸੇ ਦੀ ਗੱਲ ਵੀ ਨਹੀਂ ਕਰਦੇ।
ਹੂੰ ਹੂੰ, ਨਹੀਂ ਕਰਨੀ ਬਿਲਕੁਲ, ਮਾੜੀ ਗੱਲ ਆ ਵੈਸੇ ਹਨਾ।
ਜੇ ਕੋਈ ਗੰਦ, ਜੇ ਆਪਾਂ ਨੂੰ ਕੋਈ ਗੰਦ ਮਿਲਦਾ ਵੀ ਨਾ, ਆਪਾਂ ਦੀ ਗੱਲ ਵੀ ਨਹੀਂ ਕੋਈ ਕਿਸੇ ਦੀ ਕਰਦੇ, ਕੋਈ ਚੱਕਰ ਨਹੀਂ।
ਹੂੰ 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 ਉਹ ਬਾਈ ਇਹਦਾ
ਖੁੱਲ੍ਹ ਕੇ ਯਾਰ, ਹਰ ਇੱਕ ਆਪਣੇ ਭੈਣ ਭਰਾ ਬਥੇਰੇ। ਇੱਕ ਵਾਰ ਚਾਰ ਸੌ ਵੀਹ ਦੀ ਕੀਤੀ ਸੀ ਮੈਂ, ਆਪਾਂ ਰਾਹ 'ਚ ਹੀ ਫਿਰ ਦੂਜੇ ਨੂੰ ਲਾ ਜਾਂਦੀ ਉਹਨੇ ਦੀ ਆਪਣੀ, ਮੈਂ ਫਿਰ ਵੇਖ ਗਈ।
ਹਾਂ ਤੂੰ ਵਿਕ ਜਾਂਦਾ ਬਈ ਚੰਗਾ ਯਾਰ, ਉਪਰਾ ਕਰ ਗਿਆ ਪਸ਼ੂ, ਘਟ ਗਿਆ ਦੁੱਧ ਨਹੀਂ ਮਿਲਿਆ, ਤੋਕੜ ਆਏਗਾ।
ਡਰਾਮੇ ਕਰਨ ਦੀ ਲੋੜ ਕੀ ਹੈ ਘਰੇ ਜਾ ਕੇ?
ਹਾਂ, ਤੋਕੜ ਆਏ ਸੱਜਰ ਥੋੜਾ ਯਾਰ ਬਾਈ।
ਕੋਈ ਚੱਕਰ ਨਹੀਂ ਯਾਰ, ਕੋਈ ਆਪਦੀ ਆਪਦੀ ਖਾਣੀ ਯਾਰ, ਤੂੰ ਆਪਦੀ ਮੈਂ ਖਾਣੀ ਆ।
ਬਾਕੀ ਬਾਈ ਕਿਸਮਤ ਆ, ਹਰ ਕਿੱਲੇ ਦੀ ਕਿਸਮਤ। ਹਾਂ, ਇੱਕ
ਪਰ ਇਹ ਤੋਕੜ ਮੈਂ ਇੱਕ ਦਿਨ ਡੰਗ ਕਰ ਸਕਦੀ ਉੱਪਰ ਜਾ ਕੇ, ਪਰ ਇਹ ਨਹੀਂ ਵੀ ਛਾਲਾ ਮਾਰੂ।
ਹੂੰ
ਮੈਂ ਕੱਟ ਲੈ ਜਾ ਕੱਟਾ, ਰਾੜ ਪਾਉਂਦੀ ਹੈ ਕੱਟੇ ਨੂੰ।
ਹੂੰ ਇੱਕ ਅਮਨਦੀਪ ਹੋਰ ਗੱਲ ਆ, ਆਪਣੇ ਇੱਧਰ ਇਲਾਕੇ ਦਾ, ਆਪਣੇ ਭਾਈਚਾਰੇ ਦਾ ਹੀ ਚਾਹੇ ਹੈ ਬਾਈ, ਇੱਕੋ ਮਿੰਟ, ਭਾਈਚਾਰੇ ਦਾ ਹੀ ਚੈਨਲ ਆ ਕੋਈ ਆਪਣਾ ਹੀ, ਉਹ ਐਵੇਂ ਮੇਰੇ ਚੰਗੇ ਮੇਰੇ ਬਾਰੇ ਲੋਕਾਂ ਕੋਲੇ ਹੈ, ਐਵੇਂ ਮੇਰੇ ਬਾਰੇ ਬਈ ਅਮਨਦੀਪ ਲੋਕਾਂ ਕੋਲੇ ਮਾੜਾ ਚੰਗਾ ਕਹੀ ਜਾਂਦਾ ਵੀ ਆਪਦੇ ਆਪਦੇ ਸੱਚਾ ਜਿਹਾ ਚ ਬਣਦਾ ਵੀ ਮੈਂ ਸੱਚਾ ਸਵਿੱਤਰ ਖੜੇ, ਦੂਜੇ ਤਾਂ ਐਂ ਤੁਰੇ ਫਿਰਦੇ ਆ।
ਕੱਟਾ ਛੱਡੀ ਕੋਈ ਬੱਚਾ ਲਾ ਕੇ ਦਿਖਾ ਦੇ। ਹੂੰ ਤੇ ਫਿਰ ਤੇਰਾ ਕੀ ਲੈ ਜਾਣਗੇ?
ਹਾਂ, ਉਹਦੇ ਨਾਲ ਕੀ ਲੈ ਜਾਣਗੇ। ਮੈਂ ਤਾਂ ਅੱਗੇ ਕਹਿਣਾ ਹੁੰਦਾ ਵੀ ਮੈਂ ਮੈਂ ਇੱਕੋ ਗੱਲ ਸੋਚੀ ਆ, ਜਦੋਂ ਤੇਰੇ ਬਾਰੇ ਬੁਰਾਈ ਹੋਣ ਲੱਗ ਪਈ ਉਦੋਂ ਤੇਰੇ ਦਿਨ ਚੰਗੇ ਆ।
ਸਹੀ ਗੱਲ ਆ ਯਾਰ।
ਇਹ ਨੋਟ ਕਰ ਲਈ, ਜਦੋਂ ਤੈਨੂੰ ਲੋਕ ਨਿੰਦਣ ਲੱਗ ਪਏ ਉਦੋਂ ਤੇਰੇ ਦਿਨ ਚੰਗੇ ਆ।
ਗੱਲ ਸੁਣ, ਚਾਰ ਚਰਚਾ ਉਹ ਚੀਜ਼ ਦੀ ਹੁੰਦੀ ਹੁੰਦੀ ਆ ਜਿਹੜੀ ਦਾ ਨਾਂ ਹੋਵੇ।
ਨਾ ਹੋਵੇ, ਸਹੀ ਆ ਬਾਈ।
ਹੂੰ
ਮੈਨੂੰ ਇੱਕੋ ਬਾਈ, ਮੈਨੂੰ ਕਿਸੇ ਉਸਤਾਦ ਨੇ ਗੱਲ ਕਹੀ ਸੀ ਮੇਰੇ ਨੇ, ਉਹਨੇ ਕਹੀ ਸਾਬਿਆ ਤੇਰੀ ਚਰਚਾ ਉਦੋਂ ਹੋਣੀ ਆ ਜਦੋਂ ਤੈਨੂੰ ਲੋਕ ਮਾੜਾ ਕਹਿਣ ਲੱਗ ਪਏ, ਕੋਸ਼ਿਸ਼ ਕਰਕੇ ਨਾ ਤੂੰ ਲੋਕਾਂ ਤੋਂ ਮਾੜਾ ਕਹਾਉਣ ਦੀ, ਚੰਗਾ ਕਹਾਉਣ ਦੀ ਕੋਸ਼ਿਸ਼ ਨਾ ਕਰ।
ਬਸ।
ਤੇ ਇਹ ਗੱਲ ਵਾਕਈ ਸੱਚੀ ਆ। ਅੱਛਾ ਯਾਰ, ਹੁਣ ਆਪਾਂ ਬੱਚਾ ਲਾ ਦਈਏ ਤੇ ਥਣ ਵਿਖਾਈਏ ਝੋਟੀ ਦੇ ਕਿਹਦਾ ਦੀ ਹਨਾ।
ਹਾਂ,
ਅਮਨਦੀਪ ਬਾਈ, ਫਿਰ ਰੇਟ ਤਾਂ ਆਪਾਂ ਦੱਸਾਂਗੇ ਨਾ।
ਰੇਟ ਦਾ ਪਚਾਨਵੇਂ ਹਜ਼ਾਰ ਆ ਬਾਈ, ਮਾਨ ਤਾਂ ਖੁੱਲ ਕੇ ਹੋਊਗਾ।
ਪਚਾਨਵੇਂ ਯਾਰ ਮੰਗਣਾ ਯਾਰ। ਠੀਕ ਆ ਬਾਈ, ਚੀਜ਼ ਵੀ ਦੇਣੀ ਆ ਯਾਰ।
ਛੱਡ ਕੇ ਵੀ ਸੌ ਕਿਲੋਮੀਟਰ ਵਿੱਚੋਂ ਆਵਾਂਗੇ, ਛੱਡ ਕੇ ਵੀ ਆਵਾਂਗੇ, ਜ਼ਰੂਰ ਛੱਡ ਕੇ ਆਵਾਂਗੇ, ਨਾਲ ਹੀ ਗੱਲ ਨਹੀਂ, ਛੱਡ ਕੇ ਵੀ ਆਵਾਂਗੇ।
ਹਾਂ ਹਾਂ, ਸੌ ਕਿਲੋਮੀਟਰ ਕਰਾਂਗੇ, ਸੌ ਕਿਲੋਮੀਟਰ ਦੀ। ਠੀਕ ਆ ਬਾਈ ਫਿਰ। ਹਾਂ, ਲੈ ਵੀ ਮਿੱਤਰੋ ਬਸ।
ਡਰਦੀ ਕੋਈ ਇੱਧਰ ਹੋਇਆ
ਹਾਂ ਨਹੀਂ, ਚੋਣ ਚਾਣ ਤਾਂ ਵਾਕਿਆ ਹੀ ਬਹੁਤ ਚੰਗਾ ਯਾਰ ਹਨਾ। ਦੂਜੇ ਦੇ ਹੀ ਮਾਰਦੇ ਬਾਈ, ਨਾਲੇ ਹਜੇ ਦੁਪਹਿਰਾਂ ਬੱਚਾ ਛੱਡ ਲਿਆ ਆਪਾਂ ਯਾਰ, ਕਮਾਲ ਆ ਬਾਈ। ਓਕੇ ਆ ਬਸ, ਠੀਕ ਆ ਗੋਰੀ ਬਾਈ। ਤੇ ਇਹਦੇ ਮਗਰ ਕੱਟਾ ਆ ਗਿਆ ਹਨਾ ਬਾਈ, ਪਚਾਨਵੇਂ ਹਜ਼ਾਰ ਚ ਮਾਨਤਨ ਖੁੱਲਾ, ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁ- ਹੂੰ
ਹੂੰ ਹੂੰ ਛੱਡ ਕੇ ਵੀ ਆਵਾਂਗੇ, ਕੋਈ ਚੱਕਰ ਨਹੀਂ। ਦਸ ਹਜ਼ਾਰ ਰੁਪਇਆ ਸਾਈ ਪਾ ਦੇਵੇ, ਘਰੇ ਜਾ ਕੇ ਪੈਸੇ ਲਵਾਂਗੇ ਅਗਲੇ ਤੋਂ।
ਹੂੰ ਹੂੰ ਹਾਂ, ਉਹ ਚੀਜ਼ ਦੇਣੀ ਆ
ਇਹ ਨਹੀਂ ਵੀ ਪੈਸੇ ਨਹੀਂ ਲੈਣੇ। ਅਗਲਾ ਕਿਹੜੀ ਕਹਿੰਦਾ ਯਾਰ ਵੇਖਣੀ ਸਾਲੇ ਪੈਸੇ ਪਵਾਲੇ ਛੱਡ ਕੇ ਨਾ ਜਾਣ। ਚੋਰ ਫਰੋਡ ਫਰੋਡ ਬਹੁਤ।
ਜਾਂ ਦਸ ਹਜ਼ਾਰ ਰੁਪਈਆ ਪਾ ਦੇਵੇ ਬਾਈ, ਬਹੁਤ ਕੁਝ ਹੋਈ ਜਾਂਦਾ। ਅੱਛਾ ਅਮਨਦੀਪ, ਇੱਕ ਗੱਲ ਹੋਰ ਆ ਵੀ ਅਗਲਾ ਇਹ ਚੀਜ਼ ਤੋਂ ਡਰਦਾ, ਅਗਲਾ ਕਹਿੰਦਾ ਵੀ ਖਰੇ ਪੈਸੇ ਪਵਾ ਕੇ ਮੈਂ ਦੇਣ ਨਾ ਦੇਣ, ਹੋਈ ਵੀ ਬਹੁਤ ਕੁਝ ਜਾਂਦਾ।
ਬਾਈ ਤੂੰ ਤਾਂ ਬੈਠਾ ਨਾ,
ਹੂੰ ਮੈਂ ਬੈਠਾ ਹੁਣ, ਮੈਂ ਤੈਨੂੰ ਇੱਕ ਗੱਲ ਹੋਰ ਹੂੰ ਮੈਂ ਇੱਕ ਗੱਲ ਹੋਰ ਦੱਸਦਾ।
ਤੇਰਾ ਚੈਨਲ ਆ ਕੋਈ, ਤੂੰ ਦਲਾਲ ਮੰਡੀ ਦੇ ਆਪਾਂ ਬਾਹਰੋਂ ਤਾਂ ਆਏ ਨਹੀਂ, ਦਲਾਲ ਤਾਂ ਨਹੀਂ ਆਏਗੇ, ਤੂੰ ਤਾਂ ਬੈਠਾ।
ਹੂੰ ਨਹੀਂ, ਗੱਲ ਸਹੀ ਹੈ, ਬੈਠਾ ਬਾਈ ਬਿਲਕੁਲ। ਨਹੀਂ ਵੈਸੇ ਇੱਕ ਗੱਲ ਕਰਦਾ, ਹਾਂ ਇੱਕ ਗੱਲ ਕਰਦੇ ਅਮਨਦੀਪ, ਉਹ ਨਹੀਂ।
ਮੈਂ ਵੀ ਘਰ ਬਾਹਰ ਵਾਲਾ ਬੰਦਾ ਯਾਰ, ਜਾਇਦਾਦ ਵਾਲਾ ਬੰਦਾ ਮੈਂ। ਆਪਾਂ ਵੀ ਜੁੱਲੀ ਚੱਕ ਨਹੀਂ ਸਰ, ਜੋ ਮਰਜ਼ੀ ਜਾਇਦਾਦ ਵੀ ਆਪਣਾ ਵਰਤ ਰੱਖ ਪਹਿਲੀ ਵੀ ਹੈਗੀ ਆ।
ਹਾਂ ਬਾਈ ਸਹੀ ਗੱਲ ਆ, ਇਹਦਾ ਸ਼ੌਂਕ ਆ ਤੇਰਾ।
ਹਾਂ ਹਾਂ ਆਪਣਾ ਸ਼ੌਂਕ ਹੈ। ਆਪਾਂ ਅਠਾਰਾਂ ਸਾਲ ਬਾਹਰ ਵੀ ਲਾਏ ਆ, ਦੁਬਈ ਵੀ ਲਾਏ ਆ, ਇਹ ਕੰਮ ਆ।
ਹਾਂ ਹਾਂ ਲਾਇਆ ਬਾਈ, ਬਿਲਕੁਲ ਬਾਈ, ਮੈਨੂੰ ਮੈਨੂੰ ਪਤਾ ਤੇਰਾ।
ਹਾਂ
ਹਾਂ ਅੱਛਾ ਬਾਈ ਅਮਨਦੀਪ, ਆਹ ਜਿਹੜੀ ਦੂਜੀ ਮੈਂ ਆ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਸਾਢੇ ਚਾਰਾਂ ਦੀ ਇਹ ਗੱਬ, ਪੰਜਾਂ ਪੰਜਾਂ ਦੇ ਹੋ ਜੇ ਨੇੜੇ ਪੰਜ ਪਹੁੰਚਣ ਵਾਲੀ ਆ।
ਹੂੰ
ਸੋਲਾਂ ਆ ਅੱਜ ਨਹੀਂ ਨਹੀਂ ਅੱਜ ਪੰਦਰਾਂ, ਹਾਂ ਹੋ ਗਏ ਇਹਨੂੰ ਪੰਜ, ਪੰਜਵਾਂ ਦਾ ਪੂਰੇ ਹੋ ਗਏ, ਇਹਨੂੰ ਪੰਜ ਪੂਰੇ ਹੋ ਗਏ ਅੱਜ।
ਸਾਢੇ ਚਾਰਾਂ ਦੀ ਰੱਖ ਲਈ। ਹਾਂ ਪੰਜ ਪੂਰੇ ਹੋ ਗਏ, ਠੀਕ ਹੈ, ਪੰਜ ਪੂਰੇ ਆ। ਇਹ ਇਹਦੇ ਥੱਲੇ ਦੁੱਧ ਕਿੰਨਾ ਬਾਈ?
ਇਹ ਲਓ ਸੱਤ ਕਿਲੋ ਹੈਗਾ।
ਸੱਤ ਕਿਲੋ ਹਨਾ।
ਹਾਂ ਉਹ ਕੱਟਾ ਇਹਦੇ ਮਗਰ।
ਬੱਚਾ ਇਹਦੇ ਮਗਰ ਵੀ ਕੱਟਾ ਹੀ ਹੈ, ਕੱਟਾ ਇਹ ਕਿੱਡਾ ਚੰਗਾ ਇਹਦੇ ਮਗਰ ਹਨਾ ਬਾਈ, ਖੁੱਲਾ ਕਿੱਡਾ।
ਹੂੰ ਕੱਟਾ ਵਧੀਆ, ਪਰ ਇਹ ਮਿਲਦੀ ਨਹੀਂ ਕੱਟੇ ਤੇ, ਪਹਾੜੇ ਚ ਆਉਣੇ ਅਸੀਂ ਨੂੰ।
ਹੂੰ ਕੱਟੇ ਤੇ ਨਹੀਂ ਮਿਲਦੀ, ਪਹਾੜੇ ਦੇ ਚੋਲਣੀ।
ਹਾਂ ਐਵੇਂ ਅਗਲਾ ਕੱਲ੍ਹ ਨੂੰ ਕੱਟਾ ਛੱਡੀ ਜਾਵੇ, ਠੀਕ ਆ ਨਾ ਗੱਲ।
ਠੀਕ ਆ ਬਾਈ। ਹੂੰ ਅੱਛਾ ਅਮਨਦੀਪ ਜੀ, ਮਤਲਬ ਆਪਾਂ ਸਾਈਡ ਕਹਿ ਸਕਦੇ ਜਾਂ ਮੈਨੂੰ ਹੋਰ ਜਿਹਾ ਡਿਜ਼ਾਈਨ ਜਿਹਾ ਲੱਗਦਾ ਲਈ ਤੈਨੂੰ,
ਉਹਨੇ ਉੱਨੀ ਇੱਕੀ ਫਰਕ ਹੋਊਗਾ ਮਾੜਾ ਮੋਟਾ, ਐਵੇਂ ਕਹੇ ਚੌਂਪੜ ਦਾ ਤੁਕਾਰੀ ਜਾਂਦੀ ਆ ਹਰਬੇ ਆ।
ਮਤਲਬ ਵੀ ਦੱਸ। ਹੂੰ ਉਹ ਯਾਰ ਮੈਂ ਤਾਂ ਇਹ ਗੱਲ ਆਣਾ ਹੁਣ ਯਾਰ ਵੀ ਮੰਨ ਲਾ ਜਿਹੜੀ ਉੱਨੀ ਇੱਕੀ ਆਏ ਤੇ ਕੀ ਇਹ ਕੀ ਨਹੀਂ ਬਾਈ, ਮੈਂ ਤਾਂ ਜੜ ਬਹੁਤ ਮਜ਼ਬੂਤ ਹੈ ਯਾਰ, ਮਗਰਲੇ ਥਣਾਂ ਦੀ ਜੜ ਵੇਖ ਕਿੱਡੀ ਮਜ਼ਬੂਤ ਆ ਮੈਂ ਦੀ।
ਨਹੀਂ ਨਹੀਂ ਪਸਮਾ ਕੇ ਬਰਾਬਰ ਕਰਦੀ ਆ। ਹਾਂ
ਇਹ ਗੱਲ ਹੁੰਦੀ ਜਿਹੜੀ ਜੜ ਮਜ਼ਬੂਤ ਆ ਨਾ ਮੈਂ ਦੀ ਬਾਈ, ਉਹਦੇ ਦੁੱਧ ਦੇਣਾ ਹੀ ਦੇਣਾ। ਸੱਤ ਕਿਲੋ ਦੁੱਧ ਆ।
ਚੁਆਈ ਚ ਬਹੁਤ ਚੰਗੀ ਇਹਦੀ।
ਹੂੰ ਇਹ ਕਿੰਨੇ ਦੀ ਬਾਈ?
ਇਹਦਾ ਅੱਸੀ ਹਜ਼ਾਰ ਕਰ ਦਿਆਂਗੇ, ਮਾਨਤਾਨ ਵੀ ਹੋ ਜੂ ਵਿੱਚੋਂ,
ਇਹ ਵੀ ਪਹੁੰਚ ਕਰ ਦਿਆਂਗੇ ਬਾਈ, ਮਾਣ ਤਾਣ ਵੀ ਹੋ ਜੂ, ਸੌ ਕਿਲੋਮੀਟਰ ਦੇ ਘੇਰੇ 'ਚ ਪਹੁੰਚ ਵੀ ਹੋ ਜੂ, ਤੇ ਫਿਰ ਚੈੱਕ ਕਰਵਾ ਕੇ ਪੈਸੇ ਦੇ ਸਕਦੇ ਆ ਹਨਾ।
ਪਹੁੰਚ ਵੀ ਹੋ ਜੂ। ਚੈੱਕ ਕਰਾ ਕੇ ਆਪਦੇ ਘਰੇ ਉਤਰ ਕੇ ਚੈੱਕ ਕਰਾ ਲੈਣ।
ਹੂੰ
ਜੇ ਕੋਈ ਮੈਂ ਮੰਗਾਉਂਦਾ, ਸਿੱਧੀ ਜੀ ਗੱਲ ਆ, ਆਪਦੀਆਂ ਧਾਰਾਂ ਮਾਰ ਲੈਣ,
ਹੂੰ ਹੂੰ ਸਹੀ ਗੱਲ ਆ ਬਾਈ। ਓਕੇ, ਦੁੱਧ ਸੇਵਾ ਦਾ।
ਠੀਕ ਆ ਨਾ ਗੱਲ। ਦੁੱਧ ਸੇਵਾ ਦਾ ਆਪਦਾ।
ਹਾਂ ਦੁੱਧ ਸੇਵਾ ਬਾ।
ਇੱਥੇ ਮੇਰੇ ਘਰੇ ਦੋ ਟਾਈਮ ਚੋਕ ਲੈਣ, ਚਾਰ ਚੋਕ ਜਾਣ। ਵੇਖ ਹੁਣ ਮੈਂ ਬਸਮੀ, ਪਹਿਲਾਂ ਮੈਂ ਡਰਦੀ ਬਸਮੀ ਨਹੀਂ ਤੁਹਾਡੇ ਤੋਂ।
ਹੂੰ ਹੂੰ ਹੁਣ ਪਸਮੀ ਵੇਖ ਕਿੱਲੇ ਕੱਢਿਆ। ਹੂੰ ਹੁਣ ਪਸਮੀ ਮੈਂ। ਹੂੰ ਨਹੀਂ ਠੀਕ ਆ ਬਾਈ।
ਹੁਣ ਵੇਖ ਮੈਂ ਇਹਦਾ ਥਣ ਕੱਢਿਆ ਨਾ,
ਹੂੰ ਝੋਟੀ ਚੰਗੀ ਬਹੁਤ ਆ ਯਾਰ, ਮੈਨੂੰ ਬੜੀ ਚੰਗੀ ਝੋਟੀ ਆ।
ਹੁਣ ਹਿਲਾ ਕੇ ਵੇਖ ਝੋਟੀ ਸੱਜਣਾ ਰਕਾ ਵੇਖ
ਹਾਂ ਐਨੂੰ ਕਰੀ ਪਈ ਗੋਰੀ ਤੁਰ ਪਾ ਮਾੜੇ, ਗਰਮੀ ਕਾਹਤੋਂ ਮਨਾਈ ਜਾਂਦਾ ਅੱਜ?
ਪਿਆ ਨਾ। ਹੁਣ ਦੱਸ ਮੈਨੂੰ ਕਿ ਉੱਨੀ ਕੀ ਹੈਗੀ ਬਸ ਬਸ ਉਹ ਤਾਂ ਖੜੀ ਉਵੇਂ ਸੀ ਝੋਟੀ ਕਰਕੇ।
ਹੂੰ ਨਹੀਂ ਹੈ ਨਹੀਂ ਬਾਈ, ਹੈ ਕੋਈ ਮੈਂ ਤਾਂ ਕੋਈ ਨਾ ਬਾਈ। ਅੱਛਾ ਬਾਈ, ਇੱਕ ਨੰਬਰ ਤਾਂ ਨੱਬੇ ਚਾਰ ਉੱਨੀ, ਨੱਬੇ ਚਾਰ ਉੱਨੀ, ਨੱਬੇ ਚਾਰ ਉੱਨੀ।
ਤੇ ਇਕਾਹਠ ਚਾਰ ਇਕਾਹਠ, ਇਕਾਹਠ ਚਾਰ ਇਕਾਹਠ, ਅੱਠ ਚਾਰ ਇਕਾਹਠ। ਇੱਕ ਮੈਂ ਸਰਬਤ ਤੇਰੇ ਹੋਰ ਗੱਲ ਕਰਨਾ ਚਾਹੁੰਦਾ।
ਹਾਂ
ਚਲੋ ਆਪਾਂ ਮਈਆਂ ਦੇ ਵਿੱਚ ਹੀ ਨੇ ਵਪਾਰ ਕਰਦੇ ਹਾਂ, ਜ਼ਿਮੀਂਦਾਰਾਂ ਦੇ ਮੁੰਡੇ ਆ ਆਪਾਂ।
ਹਾਂ ਹੂੰ ਠੀਕ ਹੈ, ਪੁੱਛੋ।
ਇੱਕ ਟ੍ਰੈਂਡ ਜਿਹਾ ਨਹੀਂ ਚੱਲਿਆ ਤੇ ਵੇਖਿਆ ਆ ਜਿਹੜਾ ਹੁਣ ਕਣਕਾਂ ਜੀਆਂ ਵੱਢਦੇ ਆਪਣੇ ਭਰਾ,
ਹਾਂ ਕਿਹੜਾ? ਹਾਂ
ਕੋਈ ਲੈ ਕੇ ਟਰਾਲੀ ਦੇ ਉੱਤੇ ਸਿੱਟੀ ਆ ਕਣਕ, ਕਹੀ ਜਾਂਦਾ ਮੇਰੀ ਅੱਸੀ ਮਣ ਝੜਦੀ ਆ, ਮੇਰੀ ਝੜਦੀ ਬਿਆਸੀ ਮਣ।
ਹੂੰ ਹੂੰ
ਮੈਂ ਕਹਿੰਦਾ ਫੁਕਰੀਆਂ ਨਾ ਮਾਰੋ ਯਾਰ, ਤੈਨੂੰ ਵੀ ਲੱਗਦੀ ਆ ਨਾ।
ਨਾ ਮਾਰੋ, ਖਤਮ ਹੋ ਜਾਣਾ, ਖਤਮ ਲੱਗ ਹੋ ਜਾਣਾ।
ਖਤਮ ਨਹੀਂ, ਉਹ ਜਦੋਂ ਠੇਕੇ ਵਾਲਾ ਬਣੇਗਾ ਵਧਾਉਣ ਦਾ ਮੁੜ ਕੇ ਪਿੰਡ 'ਚ ਖੜ ਕੇ ਕਹਿ ਰਹੇ ਤਾਂ ਮਤਾ ਪਾਸ ਕੀਤਾ,
ਹਾਂ ਨਹੀਂ ਸਹੀ ਹੈ ਬਈ। ਹਾਂ ਉਧਰ ਬਈ
ਠੇਕੇ ਵਾਲਾ ਉਧਰੋਂ ਚੂੜੀ ਕੱਸ ਦਿੰਦਾ ਫਿਰ।
ਮੁੜ ਕੇ ਤੁਸੀਂ ਕਹਿ ਦਿੰਦੇ
ਜਦੋਂ ਆਪਾਂ ਟਰਾਲੀ ਤੇ ਖੜ ਕੇ ਐਂ ਕਹਿ ਦਿੰਦੇ ਨਾ, ਆਹ ਵੇ ਜੱਟ ਦੀ ਫਸਲ ਮਾਰੇ ਥਾਪੀਆਂ, ਸ਼ਰੀਕਾਂ ਤੇ ਨਾ ਲਾਉਣੀ ਪੈ ਜਾਵੇ, ਉਦੋਂ ਬਾਈ ਸ਼ਰੀਕਾਂ।
ਨਹੀਂ ਨਹੀਂ ਨਾ ਨਾ ਕਿੱਲੇ 'ਚ ਕਹਿੰਦੇ ਸਾਡੀ ਬਿਆਸੀ ਮਣ ਅੱਸੀ ਮਣ ਨਿਕਲੀ ਜਾਂਦੀ ਕਣਕ।
ਹੂੰ
ਅਗਲਾ ਕਹਿੰਦਾ ਸੌ ਝੋਨਾ ਨਿਕਲੀ ਜਾਂਦਾ।
ਨਾ ਅਗਲਾ ਰੜੀਆ ਇੱਕ ਫਸਲ ਜਦੋਂ ਠੇਕਾ ਫਰੀ ਕਰਦਾ ਅਗਲਾ ਉਹਦਾ
ਅਗਲਾ ਕਹਿੰਦਾ ਤੇਰੀ ਜੇ ਲੱਖ ਦੀ ਕਣਕ ਲੱਖ ਦਾ ਝੋਨਾ। ਅਗਲਾ ਕਹਿੰਦਾ ਮੇਰਾ ਵੀ ਮੈਨੂੰ ਵੀ ਨਾ ਲੱਖ ਦਾ ਨੱਬੇ ਹਜ਼ਾਰ ਹੱਕ ਬਣਦਾ, ਉਹ ਧੂੰਆਂ ਜਿਹਾ ਮਾਰਦੇ।
ਬਣਦਾ, ਬਾਅਦ ਚ ਖਤਮ ਹੁੰਦੇ ਆ ਨਾ ਇਹ ਇਹ ਚੀਜ਼ਾਂ।
ਇਹ ਗੱਲ ਸਹੀ ਹੈ ਨਾ?
ਮੈਂ ਨਾ ਲੱਖ ਰੁਪਈਏ ਦੀ ਗੱਲ ਆ ਅਮਨਦੀਪ ਬਾਈ,
ਠੀਕ ਆ, ਤੁਹਾਨੂੰ ਮਹਾਰਾਜ ਦੇਵੇ। ਮੈਂ ਕਹਿੰਦਾ ਬਿਆਸੀ ਤੇ ਪਚਾਸੀ ਜਿਹੜੇ ਤੁਹਾਡੀ ਆਪਦੇ ਬੁੱਕਲ 'ਚ ਰੱਖੋ, ਕਿਸੇ ਨੂੰ ਦੱਸਣ ਦੀ ਕੀ ਲੋੜ ਆ।
ਝੜੇ ਬਾਈ ਮਿਹਨਤ ਕੀਤੀ। ਹਾਂ ਹਾਂ ਪੜਦੇ 'ਚ ਜਿਹੜੀ ਚੀਜ਼ ਚੰਗੀ ਆ, ਪੜਦੇ 'ਚ ਚੀਜ਼ ਚੰਗੀ ਆ ਹਨਾ।
ਚੰਗੀ ਆ, ਮੈਂ ਵੀ ਠੇਕੇ ਦਿੰਦਾ ਬਾਣ, ਮੇਰਾ ਵੀ ਬਿਆਸੀ ਨੂੰ, ਮੈਂ ਨਹੀਂ ਝੂਠ, ਮੈਂ ਮੈਂ ਕਿਹੜਾ ਘੱਟ ਆ, ਮੇਰੇ ਵੀ ਦਿਲ 'ਚ ਹੌਲ ਪਊਗਾ ਯਾਰ।
ਹਾਂ ਹੂੰ ਹਾਂ ਹਾਂ ਮੈਂ ਨੱਬੇ ਵਟਾਂ।
ਆਹੋ, ਜਦੋਂ ਗਵਾਂਢੀਆਂ ਦੀ ਲੱਗਦੀ ਆ ਫਿਰ ਆਪਣਾ ਵੀ ਪਤਾ ਲੱਗਦਾ ਵਾ।
ਗੁਆਂਢੀ ਨੂੰ ਜਦੋਂ ਗੁਆਂਢੀ ਨੂੰ ਨੱਬੇ ਅੱਸੀ ਚੜ ਝੜਦੀ ਆ, ਝੜਦੀ ਆ ਮੇਰੇ ਵਾਹਨ ਚੋਂ ਹੀ ਆ ਬਾਈ।
ਹਾਂ ਇੱਕ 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 ਗੱਲ ਅਮਨਦੀਪ ਬਾਈ ਹੋਰ ਆ,
ਵਪਾਰ ਵੀ ਆਪਣਾ ਆਈ ਹੀ ਰੇਟ ਤੇਜ਼ ਹੋਏ ਆ, ਹੋਏ ਕਿਉਂ ਆ?
ਖੇਲ ਹੋਇਆ। ਹਾਂ ਆਪਾਂ ਵੇਚ ਕੇ ਸੱਤਰ ਦੀ ਗੁਆਂਢੀ ਨੂੰ ਦੱਸ ਦਿੰਦੇ।
ਜਦੋਂ ਆਪਾਂ ਸੱਤਰ ਦੀ ਵੇਚ ਕੇ ਕਹਿ ਦਿੰਦੇ ਨਾ ਗੁਆਂਢੀ ਨੂੰ ਅਸੀਂ ਤਾਂ ਪਚਾਸੀ ਦੀ ਵੇਚੀ ਆ, ਤੇ ਗੁਆਂਢੀ ਦੀ ਪਚਾਸੀ ਵਾਲੀ ਹੁੰਦੀ ਉਹ ਲੱਖ ਤੇ ਖੜ ਜਾਂਦਾ।
ਹਾਂ ਲੱਖ ਤੇ ਖੜ ਜਾਂਦਾ ਤੇ ਜਾਂ ਫਿਰ ਆਪਾਂ ਬਾਈ ਹੂੰ ਲੈ ਗਏ ਬਾਈ।
ਉਹ ਮੰਜੇ ਤੇ ਪੈ ਹੀ ਸੋਚੀ ਜਾਂਦਾ ਇਹ ਤਾਂ ਮੂਰਖ ਸੀਗਾ, ਵਪਾਰੀ ਲੈ ਗਏ।
ਗੱਲ ਇਹ ਆ, ਸੱਚੀ ਗੱਲ ਆ, ਆ ਵਪਾਰੀ ਆਪਣੇ ਭਾਈਚਾਰਾ ਆਪਾਂ ਕਹਿੰਦੇ ਮਾੜੇ ਨਹੀਂ ਕਹਿੰਦੇ, ਕੋਈ ਇਹ ਨਾ ਕਵੇ ਕੱਟ ਕੇ ਕਵੇ ਸਭ ਐਂ ਕਹਿੰਦਾ।
ਹਾਂ ਹਾਂ
ਆਪਾਂ ਨੇ ਵਪਾਰੀ ਭਾਈਚਾਰੇ ਨੇ ਆਪਣੀ ਆਪਣਾ ਵਪਾਰ ਆਪ ਖਤਮ ਕਰ ਲਿਆ ਪੂਰੀ।
ਬਾਈ, ਵਪਾਰੀ ਨਾ ਝੂਠ ਮਾਰੀ ਜਾਵੇ, ਵਪਾਰੀ ਅੰਦਰੋਂ ਅੰਦਰ ਹੀ ਮਰਦਾ ਜਾਂਦਾ।
ਹਾਂ ਹਾਂ
ਵਪਾਰੀ ਕਦੇ ਰੋਂਦਾ ਨਹੀਂ ਹੁੰਦਾ ਗਾ। ਘਰ ਵਾਲੇ ਨੂੰ ਇੱਕ ਮਾੜੀ ਨਿਕਲ ਗਈ ਨਾ ਤੇ ਉਹ ਡਾਟ ਪਾਉਂਦਾ, ਤੇ ਵਪਾਰੀ ਨੂੰ ਵਪਾਰੀ ਨੂੰ ਦੋ ਨਿਕਲ ਗਏ ਨਾ ਮਾੜੀਆਂ, ਵਪਾਰੀ ਪਤਾ ਕੀ ਸੋਚ ਕੇ ਕਹਿੰਦਾ, ਨਾਲ ਦੇ ਨੂੰ ਕਹੀ ਜਾਊਗਾ, ਉਸੇ ਦਲਾਲ ਨੇ ਦਵਾਈ ਹੁੰਦੀ ਆ ਉਸੇ ਆ, ਕੋਈ ਨਹੀਂ ਅਗਲੀ ਵਾਰੀ ਸਹੀ।
ਡਾੜ ਪਾ ਕੇ ਡਾੜ ਕੀ ਪਾਉਂਦਾ ਉਹ ਹਾਂ ਹਾਂ ਅਗਲੀ ਚ ਪੂਰੇ ਕਰ ਲੈ। ਹਾਂ ਹਾਂ ਅਗਲੀ ਵਾਰੀ ਸਹੀ।
ਵਪਾਰੀ ਮਰ ਜਾਂਦਾ ਇਸੇ ਕੰਮ 'ਚ। ਕਿਉਂ? ਵਪਾਰੀ ਨੂੰ ਪਹੂ ਨਹੀਂ ਮਿਲਦਾ ਪਿੰਡਾਂ 'ਚੋਂ,
ਇਸੇ ਕੰਮ 'ਚ ਨਹੀਂ ਮਿਲਦਾ ਬਈ, ਨਹੀਂ ਮਿਲਦਾ, ਧੱਕੇ ਖਾਂਦਾ ਬਈ ਬਹੁਤ।
ਤੇ ਵਪਾਰੀ ਮੰਡੀ ਤੇ ਜਾ ਕੇ ਵਪਾਰੀ ਦੀ ਬੱਸ ਹੋ ਜਾਂਦੀ ਹੈ।
ਅੱਜ ਜਿੰਨੇ ਵਪਾਰੀ ਅੱਜ ਵਪਾਰੀ
ਕਿਉਂ? ਜਦੋਂ ਉਧਰੋਂ ਕੈਸ਼ ਟੁੱਟਦੀ ਸਿਰ ਦੇਣੇ ਹੁੰਦੇ ਪੈਸੇ, ਉਧਰੋਂ ਗਾਹਕ ਬਾਹਰ ਵਾਲਾ ਪਹੂ ਨਹੀਂ ਪੈਸੇ ਨਹੀਂ ਭਰਦਾ, ਤੇ ਪਿੰਡ 'ਚ ਹੱਥ ਨਹੀਂ ਧਰਨ ਦਿੰਦਾ।
ਹਾਂ ਭਰਦਾ ਹੱਥ ਨਹੀਂ ਧਰਦਾ। ਇੱਕ ਗੱਲ ਹੋਰ ਵੇਖ ਲਿਓ, ਕਦੇ ਤੁਸੀਂ ਵੀ ਵਪਾਰੀ ਕਹਿ ਦਿੰਦਾ ਅਗਲਾ ਵਪਾਰੀ ਆ ਫਲਾਣਾ ਕੰਮ ਕਰ ਗਿਆ, ਕਦੇ ਤੁਸੀਂ ਇੱਕ ਗੱਲ ਨੋਟ ਕੀਤੀ ਆ ਜ਼ਿਮੀਂਦਾਰ ਭਰਾਵੋ, ਕਿਸਾਨ ਭਰਾਵੋ, ਤੁਸੀਂ ਪਤਾ ਕੀ ਕਹਿ ਦਿੰਦੇ ਆ, ਸਾਬੇ ਬਾਈ ਨਾ ਆਪਦੇ ਬੰਦੇ ਨੂੰ ਨਾ ਲਿਆਈ, ਵਪਾਰੀ ਨੂੰ ਦੇਵਾਂਗੇ। ਜਾ ਯਾਰ ਕਰਮ ਵਾਲਿਓ, ਓਏ ਵਪਾਰੀ ਵੀ ਤੁਹਾਡਾ ਹੀ ਆ, ਤੁਹਾਡੇ ਭਾਈਚਾਰੇ ਤੋਂ ਹੀ ਬਣਿਆ ਹੋਇਆ, ਉਹ ਆਪਦੀ ਰੋਜੀ ਰੋਟੀ ਚਲਾਉਣ ਲਈ ਬਣਿਆ। ਪਤੰਦਰੋਂ ਜੇ ਉਹਨੂੰ ਘਾਟਾ ਪੈ ਗਿਆ, ਉਹਦੇ ਬੱਚੇ ਨਾ ਕੁਝ ਬਚਿਆ, ਉਹ ਛੱਡ ਜੂਗਾ ਖੇੜਾ, ਵੱਧ ਤੋਂ ਵੱਧ ਇਹੀ ਗੱਲ ਆ, ਹੋਰ ਕੀ ਹੋ ਜੂ। ਇੱਕ ਗੱਲ ਹੋਰ ਨੋਟ ਕਰਿਓ, ਕਦੇ ਵੀ ਪਸ਼ੂ ਦਸ ਤੋਂ ਪੰਦਰਾਂ ਹਜ਼ਾਰ ਠੱਗੀ ਦੇ ਨਾਲ, ਧੋਖੇ ਦੇ ਨਾਲ ਆਪਾਂ ਵੱਧ ਵੇਚ ਸਕਦੇ ਹਾਂ, ਇਹ ਤੋਂ ਵੱਧ ਨਹੀਂ ਵਿਕਦਾ, ਸ਼ਰਤ ਲਾ ਲਾ ਮੈਂ।
ਨਹੀਂ ਵੇਖਦਾ
ਤੇ ਦਸ ਪੰਦਰਾਂ ਹਜ਼ਾਰ ਰੁਪਈਆ ਕੁਛ ਨਹੀਂ, ਅੱਖ ਪੀੜ ਹੋਣ ਲੱਗ ਜੇ ਨਾ ਟਿਕਾ ਕੇ, ਤੇ ਮਿੰਟਾਂ ਤੇ ਪੰਜਾਂ ਦੇ ਡਾਕਟਰ ਲੈ ਜਾਂਦੇ ਆ ਲੱਖ ਤੋਂ।
ਬਾਈ ਜੀ। ਵਪਾਰੀ ਨਾਲ ਤਾਂ ਚਾਰ ਸੌ ਵੀ ਕਰਨ ਲੱਗੇ ਹਰ ਕੀ ਮਿੰਟ ਮਾਰਦਾ।
ਕਰਦਾ ਬਾਈ।
ਅੱਗੇ ਪਤਾ ਹੀ ਦਿੰਦੇ ਨੇ, ਕਹਿੰਦੇ ਇਹ ਘਰੋਂ ਲੈ ਲਓ, ਮੈਂ ਯਾਰ ਚੰਗੀ ਮਿਲੂਗੀ।
ਹੂੰ ਹੂੰ
ਹੁਣ ਪਤਾ ਕੀ ਆ, ਕਸਮ ਚੱਲ ਆਪਾਂ ਮੈਂ ਡੈਜ ਰੁਜ਼ਗਾਰ 'ਚ ਬੈਠੇ ਆ।
ਹੂੰ।
ਹੁਣ ਅਸੀਂ ਵਪਾਰੀ ਮੈਂ ਲੱਗੇ ਨਹੀਂ ਡਰਦੇ, ਅਸੀਂ ਘਰ ਲੈ ਲੈਣ ਲੱਗੇ ਡਰਦੇ ਆ।
ਹੂੰ। ਡਰਦੇ ਆ ਬਾਈ, ਬਿਲਕੁਲ।
ਬਈ ਸਾਡੇ ਨਾਲ ਹੋਈ ਆ ਪਤਾ ਕੀ, ਐਡਾ ਤਗੜਾ ਘਰ ਆ, ਮੈਂ ਦੋ ਟਰੈਕਟਰ ਖੜੇ ਉਹਨਾਂ ਦਾ, ਐਡਾ ਕਾਰੋਬਾਰ ਆ, ਸਾਨੂੰ ਬਈ ਸਿੱਧੀ ਛੱਡ ਕੇ ਮੈਂ ਦੇ ਦਿੱਤੀ ਉਹਨਾਂ ਨੇ।
ਹੂੰ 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 ਦੇ ਦਿੰਦੇ ਬਾਈ, ਲੈ ਸੱਚੀ ਗੱਲ ਹੈ ਇਹ।
ਕਹਿੰਦੇ ਬਈ ਇਸ ਲਈ ਸੱਤ ਕਿਲੋ ਦੁੱਧ ਡੰਗ ਦਾ
ਹੂੰ ਸਹੀ ਗੱਲ ਆ ਬਾਈ।
ਹੈਂ। ਤੇ ਮੁੜ ਕੇ ਅਗਲੇ ਕਹਿੰਦੇ ਅਸੀਂ ਤਾਂ ਕਹਿੰਦੇ ਤੈਨੂੰ ਹੱਥ ਨਹੀਂ ਧਰਨੇ, ਅੰਨੇ ਤੁਸੀਂ ਨਾਲ ਜਾਂਦੇ ਉਦੋਂ ਸਾਨੂੰ ਅੰਨੇ ਦੱਸਦੇ ਆ।
ਹੂੰ ਆਹ ਵੇਖ ਕੇ ਲੈ ਜਾਓ, ਕਹਿ ਦਿੰਦੇ ਆ। ਹਾਂ, ਤੁਸੀਂ ਅੰਨੇ, ਤੁਸੀਂ ਵਪਾਰੀ ਬਣੇ ਫਿਰਦੇ।
ਇੱਥੇ ਅੰਨੇ ਹੋ ਕੇ ਵੀ ਲੈ ਜਾਂਦੇ ਆ, ਮੁੜ ਕੇ ਘਰੇ ਜਾ ਕੇ ਸਜਾਖੇ ਹੋ ਜਾਂਦੇ ਆ।
ਹਾਂ
ਫਿਰ ਕਹਿਣਗੇ ਵਪਾਰੀ ਨੂੰ ਐਂ ਅਸੀਂ ਤੇ ਅਸੀਂ ਐਂ ਕਰਾਂਗੇ, ਜਾਂ ਵਪਾਰੀ ਕਹਿੰਦਾ ਕੋਈ ਨਹੀਂ ਆ ਜਾ, ਫਿਰ ਵਪਾਰੀ ਦਾ ਫਿਰ ਵੇਚ ਲੈਂਦਾ।
ਹੂੰ ਹੂੰ ਵੇਚ ਲੈਂਦਾ, ਸਹੀ ਗੱਲ ਆ ਬਾਈ। ਯਾਰ ਇਹਨਾਂ ਕਾ ਕਰਮਾਂ ਵਾਲੀਆਂ ਦਾ ਕੀ, ਦਸ ਹਜ਼ਾਰ ਇੱਧਰ ਹੋ ਜੂ, ਵੀਹ ਹੋ ਜੂ, ਯਾਰ ਦਸ ਵੀਹ ਹਜ਼ਾਰ ਦੀ ਖਾਤਰ ਆਪਾਂ ਲੜਦੇ ਫਿਰਦੇ ਆ।
ਉਹ ਗੇਮ ਕੋਈ ਏਡੀ ਨਾ ਤਾਂ ਪੰਜ ਚਾਰ ਹਜ਼ਾਰ ਨਾ ਪੰਜ ਚਾਰ ਹਜ਼ਾਰ ਹੁੰਦਾ।
ਹੂੰ ਹਾਂ, ਇੰਨਾ ਹੈ। ਇੱਕ ਅਮਨਦੀਪ, ਮੇਰੀ ਜਿਹੜੀ ਨਿੱਜੀ ਸੋਚ ਆ, ਕਈ ਵਾਰੀ ਨਾ ਕਈ ਭੈਣ ਨੇ ਜਾਂ ਭਰਾ ਨੇ ਲੋਨ ਕਰਾ ਕੇ ਪਸ਼ੂ ਲਿਆ ਹੁੰਦਾ ਯਾਰ, ਬਸ ਇਹ ਚੀਜ਼ ਆ ਵੀ ਜਦੋਂ ਆ ਕੇ ਤੁਹਾਨੂੰ ਕਹਿ ਦੇਣਾ ਮੇਰਾ ਲੋਨ ਕਰਾਇਆ, ਨਫਾ ਇੱਕ ਪਾਸੇ ਆ, ਜੇ ਮਾੜਾ ਪਸ਼ੂ ਆ ਤੇ ਉਹਨੂੰ ਕਹਿ ਦੋ ਵੀ ਨਹੀਂ ਯਾਰ ਤੇਰੇ ਕੰਮ ਦਾ ਨਹੀਂ ਵੀਰੇ, ਤੂੰ ਨਾ ਲੈ, ਕਿਉਂਕਿ ਅੱਗੇ ਤੂੰ ਤਾਂ ਅੱਗੇ ਭਰਾਵਾ ਵੱਜਿਆ ਗਿਆ, ਤੂੰ ਤਾਂ ਅੱਗੇ ਪਤਾ ਨਹੀਂ ਕਿਵੇਂ ਕੱਢਣੀ ਆ।
ਹੂੰ ਹੂੰ
ਜਿਹਨੇ ਲੋਨ ਕਰਾ ਲਿਆ ਸਮਝ ਲਓ ਉਹਨੇ ਗਲ 'ਚ ਫਾਹਾ ਪਾ ਲਿਆ, ਹਨਾ?
ਹੂੰ ਹਾਂ
ਇਹ ਗੱਲ ਆ ਵੀਰੇ, ਬਹੁਤ ਬਹੁਤ ਤੁਹਾਡਾ ਧੰਨਵਾਦ।
ਬਈ ਆਪਾਂ ਦਿੰਦੇ ਨਹੀਂ ਕਿਸ਼ਤਾਂ, ਜਿਹੜਾ ਆਪਣੇ ਕੋਲ ਉਹਨੇ ਰੋਣਾ ਹੀ ਰੋਏ ਸੀ ਨਾ, ਕਹਿੰਦਾ ਮੇਰੇ ਚਾਰ ਭੈਣਾਂ ਮੇਰੇ ਜੋ ਆ।
ਹਾਂ ਹਾਂ ਹਾਂ
ਮੈਂ ਕਿਹਾ ਤੂੰ ਮੇਰੀ ਮੈਂ ਹੀ ਆਉਂਦੇ ਆਪਾਂ ਦੂਜੇ ਬੰਦਾ ਦੱਸ, ਮੈਂ ਕਿਹਾ ਲੱਗਦੀ ਨਹੀਂ ਉਹ ਕਹਿੰਦਾ ਬਈ ਕੋਈ ਆਪਾਂ ਉਹ ਹੁਣ ਪੁਣਾ ਬੜੇ ਪੜੇ ਤੇ ਮਿਲਦੀ ਉਹਦੇ ਕੋਲ
ਲੈ ਮਿਲਦੀ ਆ ਬਾਈ, ਕੋਈ ਸ਼ੱਕ ਨਹੀਂ ਯਾਰ। ਇਹ ਯਾਰ ਕੀ ਚੀਜ਼ਾਂ ਯਾਰ।
ਪਾਸ ਕਰ। ਚਲੋ ਕੋਈ ਨਹੀਂ, ਜਿਉਂਦੇ ਵਾਸਦੇ ਰਹੋ।
ਹਾਂ, ਜਿਉਂਦੇ ਰਹਿਣਾ। ਹਾਂ, ਕਹਿੰਦਾ ਹੁੰਦਾ, ਮੈਨੂੰ ਕਿਸੇ ਗੱਲ ਕਹੀ ਸੀ ਸ਼ਾਇਰ ਨੇ, ਕਹਿੰਦਾ ਜ਼ਿੰਦਗੀ ਤੇਰੇ ਨਾਮ ਆ, ਤੇਰੇ ਥਾਂ ਵੀ ਤੇਰੇ ਨਾਮ ਆ, ਕੰਮ ਤੇਰੇ ਨਾਮ ਆ, ਤੂੰ ਆਪਣਾ ਕੰਮ ਨਾਮ ਆਪ ਕਮਾਇਆ, ਤੈਨੂੰ ਕਿਸੇ ਨੇ ਨਹੀਂ ਦਿੱਤਾ, ਤੂੰ ਬੜਿਆ ਬੜੀ ਮਿਹਨਤ ਕਰਕੇ ਸਤਾਇਆ, ਤੈਨੂੰ ਕਿਸੇ ਨੇ ਨਹੀਂ ਦਿੱਤਾ। ਪਰ ਹਾਂ, ਸਬਰ ਰੱਖਿਆ ਕਰੋ, ਕਿਸੇ ਦੀ ਬਦਨਾਮੀ ਨਾ ਕਰਿਆ ਕਰੋ। ਇਹ ਨਹੀਂ ਜੇ ਅੱਜ ਤੁਹਾਡਾ ਚੈਨਲ ਚੱਲ ਪਿਆ ਤੁਸੀਂ ਮੇਰੀ ਬਦਨਾਮੀ ਕਰੀ ਜਾਓ, ਹਾਂ ਮੇਰਾ ਚੈਨਲ ਚੱਲ ਪਿਆ ਮੈਂ ਤੁਹਾਡੀ ਬਦਨਾਮੀ ਕਰੀ ਜਾਊਂਗਾ। ਇਹ ਚੈਨਲ ਵੀ ਤੁਹਾਡਾ ਨਹੀਂਗਾ, ਇਹ ਇਹਨਾਂ ਦਾ, ਇਹਨਾਂ ਨੇ ਸਬਸਕ੍ਰਾਈਬ ਕੀਤਾ ਵਾ ਤਾਂ ਤੇਰਾ ਬਣਿਆ। ਚੱਲ ਤੇਰਾ ਇਹਨਾਂ ਨੇ ਰੁਜ਼ਗਾਰ ਚਲਾਤਾ, ਧੰਨਵਾਦ ਆ। ਆਹ ਗੱਲਾਂ ਹੁੰਦੀਆਂ, ਬਹੁਤ ਬਹੁਤ ਸ਼ੁਕਰਗੁਜ਼ਾਰ ਆ। ਵੀਡੀਓ ਲੰਮੀ ਆ, ਗੱਲਾਂ ਗੌਰ ਨਾਲ ਸੁਣਿਓ, ਕਮੈਂਟ ਕਰਕੇ ਦੱਸਿਓ ਜੇ ਸੱਚੀਆਂ ਗੱਲਾਂ, ਨਹੀਂ ਤਾਂ ਧੰਨਵਾਦ ਤੁਹਾਡਾ।